ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ Aapnirasoi (ਆਪਣੀ ਰਸੋਈ) ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਸੈਂਡਵਿਚ, ਜਿਹਦੇ ਵਿੱਚ ਆਪਾਂ ਲਿੱਤੇ ਉਬਲੇ ਹੋਏ ਆਲੂ, ਜਿਹਦੇ ਵਿੱਚ ਉਹਦੇ ਵਿੱਚ ਪਾਇਆ ਨਮਕ, ਮਿਰਚਾਂ ਤੇ ਮਸਾਲਾ, ਔਰਗੈਨੋ, ਚਿੱਲੀ ਫਲੇਕਸ। ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਆਪਾਂ ਇੱਕ ਬ੍ਰੈਡ ਦੇ ਉੱਤੇ ਲਗਾਏ ਆਪਣੇ ਵਾਲੇ ਆਲੂ, ਇੱਕ ਬ੍ਰੈਡ ਦੇ ਉੱਤੇ ਆਪਾਂ ਲਗਾਈ ਮਯੋਨੀਅਜ਼। ਮਯੋਨੀਅਜ਼ ਨੂੰ ਆਪਾਂ ਚੰਗੀ ਤਰ੍ਹਾਂ ਬ੍ਰੈਡ ਦੇ ਉੱਤੇ ਲਗਾਇਆ ਤੇ ਆਲੂਆਂ ਦੇ ਉੱਤੇ ਆਪਾਂ ਰੱਖੇ ਥੋੜ੍ਹੇ ਜਿਹੇ ਪਿਆਜ਼। ਇਸ ਤੋਂ ਬਾਅਦ ਆਪਾਂ ਬ੍ਰੈਡਾਂ ਨੂੰ ਬੰਦ ਕਰਕੇ ਹੁਣ ਆਪਾਂ ਤਵਾ ਲੈ ਲਿਆ, ਤਵਾ ਗਰਮ ਕਰਕੇ ਉਹਦੇ ਉੱਤੇ ਆਪਾਂ ਪਾਇਆ ਘਰ ਦਾ ਬਣਾਇਆ ਹੋਇਆ ਮੱਖਣ। ਹੁਣ ਮੱਖਣ ਇਹਦੇ ਉੱਤੇ ਚੰਗੀ ਤਰ੍ਹਾਂ ਤਵੇ ਉੱਤੇ ਫੈਲਾ ਕੇ ਹੁਣ ਆਪਾਂ ਇਹਦੇ ਉੱਤੇ ਰੱਖੇ ਬ੍ਰੈਡ। ਬ੍ਰੈਡ ਨੂੰ ਆਪਾਂ ਚੰਗੀ ਤਰ੍ਹਾਂ ਬਟਰ ਲਗਾ ਕੇ ਦੋਨਾਂ ਪਾਸਿਆਂ ਤੋਂ ਚੰਗੀ ਤਰ੍ਹਾਂ ਇਹਨੂੰ ਕ੍ਰਿਸਪ ਕੀਤਾ। ਇੱਧਰ ਆਪਾਂ ਬਣਾਈ ਕੌਫੀ। ਛੋਟੇ ਛੋਟੇ ਆਪਣੇ ਕੋਲ ਸੀਗੇ ਭਾਂਡੇ ਜਿਨ੍ਹਾਂ ਵਿੱਚ ਆਪਾਂ ਬਣਾਈ ਕੌਫੀ। ਕੌਫੀ ਬਣਾ ਕੇ ਇਹਦੇ ਵਿੱਚ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਪਾਈ ਕੈਟਲ ਦੇ ਵਿੱਚ ਕੌਫੀ ਜਿਹੜੀ ਸ਼ੇਕ ਕੀਤੀ ਹੋਈ ਸੀਗੀ। ਹੁਣ ਆਪਾਂ ਇਹਦੇ ਵਿੱਚ ਪਾਇਆ ਦੁੱਧ। ਦੁੱਧ ਪਾਉਣ ਤੋਂ ਬਾਅਦ ਵਿੱਚ ਫਿਰ ਆਪਾਂ ਪਾਇਆ ਇਹਨੂੰ ਕੱਪ ਦੇ ਵਿੱਚ, ਛੋਟੇ ਛੋਟੇ ਕੱਪ ਨੇ ਆਪਣੇ ਕੋਲ, ਕੱਪ ਪਲੇਟਾਂ, ਉਹਦੇ ਵਿੱਚ ਆਪਾਂ ਪਾਇਆ ਤੇ ਆਪਾਂ ਇਹਨੂੰ ਸਰਵ ਕੀਤਾ ਪਲੇਟ ਦੇ ਵਿੱਚ ਪਾ ਕੇ ਸੈਂਡਵਿਚਸ ਦੇ ਨਾਲ। ਸੈਂਡਵਿਚ ਦੇ ਨਾਲ ਆਪਾਂ ਇਹਨੂੰ ਟੋਮੈਟੋ ਸੌਸ ਦੇ ਨਾਲ ਸਰਵ ਕੀਤਾ, ਨਾਲ ਆਪਾਂ ਕੀਤੀ ਕੌਫੀ ਸਰਵ। ਹੁਣ ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੈ ਤਾਂ ਸਾਡੇ ਚੈਨਲ Aapnirasoi (ਆਪਣੀ ਰਸੋਈ) ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ।